ਰੈਡੀ। ਫ਼ਕੀਰੀ ਸੁਭਾਅ ਦੇ ਮਾਲਕ ਸੂਫ਼ੀ ਦਰਵੇਸ਼, ਉੱਚ ਕੋਟੀ ਦੇ ਕਵੀ ਬਾਬਾ ਬੁੱਲ੍ਹਾ ਸ਼ਾਹ ਦਾ ਜਨਮ 17ਵੀਂ ਸਦੀ ਵਿੱਚ ਰਿਆਸਤ ਬਹਾਵਲਪੁਰ, ਪਾਕਿਸਤਾਨ ਦੇ ਮਸ਼ਹੂਰ ਪਿੰਡ ਉੱਚ ਗਿਲਾਨੀਆਂ ਵਿੱਚ ਹੋਇਆ। ਡੰਡੀ। ਬੁੱਲ੍ਹੇ ਸ਼ਾਹ ਤਕਰੀਬਨ 6 ਮਹੀਨੇ ਦੇ ਹੀ ਸਨ ਕਿ ਉਹਨਾਂ ਦੇ ਮਾਤਾ-ਪਿਤਾ ਪਿੰਡ ਉੱਚ ਗਿਲਾਨੀਆਂ ਤੋਂ ਜ਼ਿਲ੍ਹਾ ਮੁਲਤਾਨ ਦੇ ਪਿੰਡ ਮਲਕਵਾਲ ਅਤੇ ਫਿਰ ਉੱਥੇ ਕੁਝ ਦਿਨ ਰਹਿਣ ਉਪਰੰਤ ਜ਼ਿਲ੍ਹਾ ਲਾਹੌਰ ਦੇ ਪਿੰਡ ਪਾਂਡੋਕੇ ਆ ਵਸੇ। ਡੰਡੀ। ਬਾਬਾ ਬੁੱਲ੍ਹਾ ਸ਼ਾਹ ਸੱਯਦ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਡੰਡੀ। ਅਰਬੀ ਫ਼ਾਰਸੀ ਦੀ ਮੁਹਾਰਤ ਹਾਸਲ ਕਰਨ ਉਪਰੰਤ ਆਪ ਜੀ ਦੇ ਮਨ ਅੰਦਰ ਰੂਹਾਨੀ ਸਿੱਖਿਆ ਪ੍ਰਾਪਤ ਕਰਨ ਦੀ ਤਾਂਘ ਪੈਦਾ ਹੋਈ। ਡੰਡੀ। ਉਹਨਾਂ ਸਮਿਆਂ ਵਿੱਚ ਰੂਹਾਨੀਅਤ ਦਾ ਮੁੱਖ ਸੋਮਾ ਲਾਹੌਰ ਵਿਖੇ ਸੀ ਅਤੇ ਹਜ਼ਰਤ ਸ਼ਾਹ ਇਨਾਇਤ ਕਾਦਰੀ ਉਸ ਸਮੇਂ ਦੇ ਰੂਹਾਨੀਅਤ ਸਿੱਖਿਆ ਦੇ ਸ਼ਾਹ ਮੰਨੇ ਜਾਂਦੇ ਸਨ। ਡੰਡੀ। ਕਹਿੰਦੇ ਹਨ, ਜਦੋਂ ਬਾਬਾ ਬੁੱਲ੍ਹੇ ਸ਼ਾਹ ਰੂਹਾਨੀ ਸਿੱਖਿਆ ਲਈ ਸ਼ਾਹ ਇਨਾਇਤ ਜੀ ਕੋਲ ਪਹੁੰਚੇ ਤਾਂ ਉਸ ਵਕਤ ਸ਼ਾਹ ਜੀ ਗੰਢਿਆਂ ਦੀ ਪਨੀਰੀ ਇੱਕ ਪਾਸਿਓਂ ਪੁੱਟ ਕੇ ਦੂਜੇ ਪਾਸੇ ਲਗਾ ਰਹੇ ਸਨ। ਡੰਡੀ। ਜਦੋਂ ਸ਼ਾਹ ਇਨਾਇਤ ਜੀ ਨੇ ਬੁੱਲ੍ਹੇ ਸ਼ਾਹ ਨੂੰ ਉਹਨਾਂ ਨੂੰ ਮਿਲਣ ਆਉਣ ਦਾ ਕਾਰਨ ਪੁੱਛਿਆ ਤਾਂ ਬੁੱਲ੍ਹੇ ਸ਼ਾਹ ਨੇ ਕਿਹਾ ਕਿ ਮੈਂ ਰੂਹਾਨੀ ਸਿੱਖਿਆ ਪ੍ਰਾਪਤ ਕਰਨ ਲਈ ਆਪ ਜੀ ਪਾਸ ਆਇਆ ਹਾਂ ਅਤੇ ਮੈਂ ਰੱਬ ਨੂੰ ਪਾਉਣਾ ਚਾਹੁੰਦਾ ਹਾਂ। ਡੰਡੀ। ਬੁੱਲ੍ਹੇ ਸ਼ਾਹ ਦੇ ਮੂੰਹੋਂ ਸਹਿਜ ਸੁਭਾਅ ਨਿਕਲੇ ਇਹਨਾਂ ਸ਼ਬਦਾਂ ਨੇ ਸ਼ਾਹ ਇਨਾਇਤ ਜੀ ਦਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਸ਼ਾਹ ਇਨਾਇਤ ਜੀ ਨੇ ਬੜੇ ਰੈਡੀ ਹੀ ਸਾਦੇ ਢੰਗ ਨਾਲ ਗੰਢਿਆਂ ਦੀ ਪਨੀਰੀ ਵੱਲ ਹੱਥ ਕਰਦਿਆਂ ਆਖਿਆ, "ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਅਤੇ ਉੱਧਰ ਲਾਉਣਾ ਡੰਡੀ। ਉਹਨਾਂ ਬੁੱਲ੍ਹੇ ਸ਼ਾਹ ਨੂੰ ਬੜੇ ਹੀ ਕੋਮਲ ਭਾਵ ਵਿੱਚ, ਬੜੀ ਹੀ ਸਰਲ ਭਾਸ਼ਾ ਵਿੱਚ ਸਮਝਾਇਆ ਕਿ ਜਿਵੇਂ ਮੈਂ ਗੰਢਿਆਂ ਦੀ ਪਨੀਰੀ ਇੱਕ ਪਾਸਿਓਂ ਪੁੱਟ ਕੇ ਦੂਜੇ ਪਾਸੇ ਜ਼ਮੀਨ ਵਾਹ, ਸੁਹਾਗਾ ਮਾਰ ਕੇ ਖੇਤ ਤਿਆਰ ਕਰਕੇ ਲਗਾ ਰਿਹਾ ਹਾਂ, ਉਸੇ ਤਰ੍ਹਾਂ ਮਨੁੱਖੀ ਮਨ ਨੂੰ ਉਸ ਰੱਬ, ਉਸ ਪਰਵਰਦਿਗਾਰ ਨਾਲ ਇੱਕਮਿੱਕ ਹੋਵਣ ਲਈ ਇਸ ਮਨੁੱਖੀ ਮਨ ਨੂੰ ਵਾਹ ਕੇ, ਸੁਹਾਗਾ ਮਾਰ ਕੇ ਤਿਆਰ ਕਰਨਾ ਪੈਂਦਾ ਹੈ ਡੰਡੀ। ਇਹ ਸ਼ਬਦ ਸੁਣ ਬੁੱਲ੍ਹੇ ਸ਼ਾਹ ਨੇ ਆਪਣੇ ਆਪ ਨੂੰ ਸ਼ਾਹ ਇਨਾਇਤ ਜੀ ਨੂੰ ਪੂਰਨ ਤੌਰ ਉੱਤੇ ਸਮਰਪਿਤ ਕਰ ਦਿੱਤਾ ਅਤੇ ਉਹਨਾਂ ਦੀ ਸ਼ਰਨ ਵਿੱਚ ਰੱਬ ਦੀ ਬੰਦਗੀ ਵਿੱਚ ਲੀਨ ਹੋ ਗਏ ਡੰਡੀ। ਇਸਲਾਮ ਵਿੱਚ ਜਾਤ-ਪਾਤ ਨੂੰ ਕੋਈ ਥਾਂ ਨਹੀਂ ਦਿੱਤੀ ਗਈ, ਪਰ ਫਿਰ ਵੀ ਸਮਾਜਿਕ ਤਾਣੇ-ਬਾਣੇ ਵਿੱਚ ਉਲਝੇ ਸਮਾਜਿਕ ਲੋਕ ਊਚ-ਨੀਚ ਦੇ ਭੇਦ-ਭਾਵ ਤੋਂ ਬਚ ਨਾ ਸਕੇ ਡੰਡੀ। ਬਾਬਾ ਬੁੱਲ੍ਹੇ ਸ਼ਾਹ ਸੈਯਦ ਖਾਨਦਾਨ ਵਿੱਚੋਂ ਸਨ ਅਤੇ ਮੁਸਲਮਾਨ ਸਮਾਜ ਵਿੱਚ ਸੈਯਦ ਖਾਨਦਾਨ ਦੇ ਲੋਕਾਂ ਨੂੰ ਪੀਰ ਮੰਨਿਆ ਜਾਂਦਾ ਸੀ ਡੰਡੀ। ਦੂਜੇ ਪਾਸੇ ਬਾਬਾ ਬੁੱਲ੍ਹੇ ਸ਼ਾਹ ਦੇ ਰੂਹਾਨੀ ਸਿੱਖਿਆ ਦੇ ਗੁਰੂ ਹਜ਼ਰਤ ਸ਼ਾਹ ਇਨਾਇਤ ਕਾਦਰੀ ਅਰਾਈਂ ਜਾਤ ਨਾਲ ਸੰਬੰਧਿਤ ਸਨ ਅਤੇ ਸਮਾਜ ਅਨੁਸਾਰ ਅਰਾਈਆਂ ਨੂੰ ਸੈਯਦਾਂ ਨਾਲੋਂ ਨੀਵਾਂ ਮੰਨਿਆ ਜਾਂਦਾ ਸੀ ਡੰਡੀ। ਪਰ ਬਾਬਾ ਬੁੱਲ੍ਹੇ ਸ਼ਾਹ ਤਾਂ ਸ਼ਾਹ ਇਨਾਇਤ ਨੂੰ ਆਪਣਾ ਮੁਰਸ਼ਿਦ ਧਾਰ ਚੁੱਕੇ ਸਨ ਡੰਡੀ।